ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਤੇ। ਉਮੀਦ ਕਰਦਾ ਸਾਰੇ ਵੀਰ ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ।
ਹਾਂਜੀ, ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਗੱਲ ਕਰਦੇ ਹਾਂ ਜੋ ਕੱਲ Bhagrana ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਬਹੁਤ ਵੱਡਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਸੀ, ਜਿੱਥੇ ਤੁਹਾਨੂੰ ਵੀ ਪਤਾ ਨਾਮ ਵੀ ਬਹੁਤ ਰੱਖਿਆ ਗਿਆ ਸੀ ਲੱਖਾਂ ਵਿੱਚ ਤੇ ਕੰਬਾਈਨਾਂ ਵੱਡੀਆਂ ਦਿੱਤੀਆਂ ਜਾਣੀਆਂ ਸੀ ਬੈਸਟਾਂ ਨੂੰ ਵੀ। ਬਹੁਤ ਵੱਡਾ ਕਬੱਡੀ ਕੱਪ ਸੀ, ਡੇਢ ਕਰੋੜ ਦਾ ਬਜਟ ਸੀ। ਕਮੇਟੀ ਦਾ ਕੀ ਕਸੂਰ ਆ ਜਿਨ੍ਹਾਂ ਨੇ ਇੰਨਾ ਪੈਸਾ ਲਾਤਾ ਕਬੱਡੀ ਤੇ, ਇਹ ਕਬੱਡੀ ਨੂੰ ਐਡੀਆਂ ਵੱਡੀਆਂ ਚੀਜ਼ਾਂ ਰੱਖਤੀਆਂ ਬੈਸਟਾਂ ਨੂੰ। ਥੋੜ੍ਹਾ ਜਿਹਾ ਖਿਡਾਰੀਆਂ ਨੂੰ ਵੀ ਨਿਮਰਤਾ ਵਿੱਚ ਰਹਿਣਾ ਚਾਹੀਦਾ, ਸੋਚਣਾ ਚਾਹੀਦਾ। ਬਹੁਤ ਵੱਡਾ ਮੇਲਾ ਜੋ ਖਰਾਬ ਹੋਇਆ, ਇਹਨਾਂ ਚੀਜ਼ਾਂ ਨਾਲ ਕਬੱਡੀ ਥੱਲੇ ਨੂੰ ਜਾ ਰਹੀ ਹੈ। ਕਬੱਡੀ ਨੂੰ ਤਾਂਹ ਨੂੰ ਲੈ ਕੇ ਜਾਣਾ ਆਪਾਂ ਵੀਰੋ, ਸਾਰੇ ਵੀਰ ਭਰਾ ਇੱਦਾਂ ਨਾ ਕੋਈ ਵੀ ਕਰਿਆ ਕਰੋ। ਕਬੱਡੀ ਤਾਂਹ ਨੂੰ ਜਾਵੇ, ਕਬੱਡੀ ਥੱਲੇ ਨੂੰ ਨਾ ਆਵੇ। ਇਹਨਾਂ ਚੀਜ਼ਾਂ ਨਾਲ ਕਬੱਡੀ 'ਤੇ ਬਹੁਤ ਫਰਕ ਪੈ ਰਿਹਾ, ਕਬੱਡੀ ਨੂੰ ਨੀਵਾਂ ਹੋ ਰਹੀ ਹੈ ਕਬੱਡੀ। ਹਾਂਜੀ, ਆਪਾਂ ਗੱਲ ਕਰਦੇ ਹਾਂ ਜੋ ਖੁਸ਼ੀ ਦੁੱਗਾ ਵਾਲੇ ਨੇ ਵੀ ਸਟੋਰੀ ਪਾਈ ਆ, ਸਹੀ ਨੂੰ ਸਹੀ ਕਹੋ ਤੇ ਗਲਤ ਨੂੰ ਗਲਤ ਕਹੋ ਜੇ ਕਬੱਡੀ ਦਾ ਕਰਦੇ ਹੋ ਤਾਂ, ਜੇ ਕਬੱਡੀ ਨੂੰ ਪਿਆਰ ਕਰਦੇ ਆ ਤਾਂ। ਖੁਸ਼ੀ ਦੁੱਗਾ ਵਾਲਾ ਕਹਿੰਦਾ ਸਹੀ ਨੂੰ ਸਹੀ ਕਹੋ ਤੇ ਗਲਤ ਨੂੰ ਗਲਤ ਕਹੋ ਜੇ ਕਬੱਡੀ ਦਾ ਕਰਦੇ ਆ। ਈਗੋ ਪਿੱਛੇ ਛੱਡੋ, ਈਗੋ ਨੂੰ ਪਿੱਛੇ ਛੱਡੋ, ਖੁਸ਼ੀ ਦੁੱਗਾ ਵਾਲਾ ਕਹਿੰਦਾ। ਖੁਸ਼ੀ ਦੁੱਗਾ ਵਾਲੇ ਨੇ ਵੀ ਗੱਲ ਸਹੀ ਕਹੀ ਆ ਵੀ ਗਲਤ ਨੂੰ ਗਲਤ ਕਿਹਾ ਜਾਵੇ ਤੇ ਸਹੀ ਨੂੰ ਸਹੀ ਕਿਹਾ ਜਾਵੇ। ਹਰ ਸਾਲ ਪੰਜਾਬ ਦੇ ਸੀਜ਼ਨ ਵਿੱਚ ਵੱਡੀਆਂ ਵੱਡੀਆਂ ਬੈਸਟਾਂ ਨੂੰ ਚੀਜ਼ਾਂ ਰੱਖੀਆਂ ਜਾਂਦੀਆਂ, ਵੱਡੇ ਵੱਡੇ ਇਨਾਮ ਰੱਖੇ ਜਾਂਦੇ ਆ। ਸਾਰੇ ਕਬੱਡੀ ਖਿਡਾਰੀ ਸਾਰੇ ਨਿਮਰਤਾ ਵਿੱਚ ਰਿਹਾ ਕਰੋ, ਰਲ ਮਿਲ ਕੇ ਰਿਹਾ ਕਰੋ, ਕਬੱਡੀ ਤਾਂਹ ਨੂੰ ਜਾਵੇ। ਕਬੱਡੀ ਇਹਨਾਂ ਚੀਜ਼ਾਂ ਕਰਕੇ ਥੱਲੇ ਨੂੰ ਨਾ ਆਵੇ। ਆ ਛੋਟੀਆਂ ਮੋਟੀਆਂ ਗੱਲਾਂ ਕਰਕੇ ਏਡੇ ਏਡੇ ਵੱਡੇ ਮੇਲੇ ਨਾ ਖਰਾਬ ਹੋਣ। ਸਾਰੇ ਵਾਹਿਗੁਰੂ ਅੱਗੇ ਅਰਦਾਸ ਕਰੋ, ਇਹ ਚੀਜ਼ਾਂ ਕਦੇ ਨਾ ਹੋਣ ਕਬੱਡੀ ਵਿੱਚ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।